ਸਤਿ ਸ਼੍ਰੀ ਅਕਾਲ, ਸਲਾਮ, ਆਦਾਬ, ਨਮਸਕਾਰ ਦੋਸਤੋ, ਮੈਂ ਤੁਹਾਡਾ ਆਪਣਾ Feroz Khan. Baba Saheb doctor B R Ambedkar ji ਦੇ ਪ੍ਰੀਨਿਰਮਾਣ ਦਿਵਸ ਨੂੰ ਸਮਰਪਿਤ ਗਿਆਰ੍ਹਵਾਂ ਖੂਨਦਾਨ ਕੈਂਪ ਛੇ ਦਸੰਬਰ ਨੂੰ ਚੱਕ ਹਕੀਮ ਵਿਖੇ, ਯਾਨੀ ਕਿ ਫਗਵਾੜਾ ਦੇ ਨੇੜੇ ਚੱਕ ਹਕੀਮ ਵਿਖੇ ਸਵੇਰੇ ਦਸ ਵਜੇ ਤੋਂ ਲੈ ਕੇ ਸ਼ਾਮ ਦੇ ਪੰਜ ਵਜੇ ਤੱਕ ਇਹ ਖੂਨਦਾਨ ਕੈਂਪ ਲਗਾਇਆ ਜਾ ਰਿਹਾ ਹੈ। ਬਹੁਤ ਵੱਡੀ ਸ਼ਰਧਾ ਔਰ ਬਹੁਤ ਸਾਰਾ ਵੱਡਾ ਪਿਆਰ ਇਸ ਖੂਨਦਾਨ ਕੈਂਪ ਦੇ ਵਿੱਚ ਇਸ ਸੰਗਤ ਨੇ ਦਿਖਾਇਆ ਹਰ ਵਾਰ। ਔਰ ਮੈਂ ਤੁਹਾਨੂੰ ਸਭ ਨੂੰ ਅਪੀਲ ਕਰਾਂਗਾ ਕਿ ਇਸ ਖੂਨਦਾਨ ਕੈਂਪ ਦੇ ਵਿੱਚ ਤੁਸੀਂ ਵੀ ਹੁੰਮ ਹੁਮਾ ਕੇ ਪਹੁੰਚੋ ਤੇ ਇਸ ਨੂੰ ਸਕਸੈਸ ਕਰੀਏ। ਤੁਹਾਡੇ ਵੱਲੋਂ ਦਿੱਤਾ ਹੋਇਆ ਇੱਕ ਵੀ ਕਤਰਾ ਖੂਨ ਦਾ ਕਿਸੇ ਨਾ ਕਿਸੇ ਦੀ ਜਾਨ ਬਚਾ ਸਕਦਾ ਹੈ, ਕਿਸੇ ਨਾ ਕਿਸੇ ਮਰਦੇ ਦੇ ਵਿੱਚ ਸਾਹ ਪਾ ਸਕਦਾ ਹੈ। ਸੋ ਦੋਸਤੋ, ਜ਼ਰੂਰ ਪਹੁੰਚਿਓ ਛੇ ਦਸੰਬਰ ਨੂੰ ਚੱਕ ਹਕੀਮ ਫਗਵਾੜਾ ਵਿਖੇ ਖੂਨਦਾਨ ਕੈਂਪ। ਸਤਿ ਸ਼੍ਰੀ ਅਕਾਲ।